ਸਰਸ਼ਕਾਲ ਕਲਿਆਣ ਟੀਵੀ ਪੰਜਾਬ ਦੇਖ ਰਿਓ ਤੁਸੀਂ ਤੇ ਵੱਧ ਦੀ ਗਰਮੀ ਦੇ ਵਿਚਾਲੇ ਇਸ ਵਾਰ ਜਿੱਥੇ ਲੋਕਾਂ ਦਾ ਕਾਫੀ ਬੁਰਾ ਹਾਲ ਹੋਇਆ ਤੇ ਉੱਥੇ ਕੁਝ ਸੱਜਣ ਅਜਿਹੇ ਵੀ ਨੇ ਜਿਨ੍ਹਾਂ ਨੇ ਇਸ ਤੋਂ ਪ੍ਰੇਰਿਤ ਹੋ ਕੇ ਹੁਣ ਪੌਦੇ ਤੇ ਰੁੱਖ ਲਗਾਉਣ ਦਾ ਫੈਸਲਾ ਕੀਤਾ ਤਾਂ ਇਸੇ ਨੂੰ ਲੈ ਕੇ ਬਠਿੰਡਾ ਦੇ ਵਿੱਚ ਹਰ ਐਤਵਾਰ ਨੂੰ ਦੱਸਿਆ ਗਿਆ ਕਿ ਜਿਹੜੇ ਹਮਖਿਆਲੀ ਲੋਕ ਨੇ ਜਿਹਦੇ ਵਿੱਚ ਐਮਸੀ ਤੇ ਹੋਰ ਜਿਹੜੇ ਪਤਵੰਤੇ ਸੱਜਣ ਨੇ ਉਹ ਸ਼ਾਮਲ ਹੁੰਦੇ ਨੇ ਇਹਨਾਂ ਵੱਲੋਂ ਰੁੱਖ ਲਗਾਉਣ ਦੀ ਇਸ ਮੁਹਿੰਮ ਦਾ ਆਗਾਜ਼ ਵੀ ਕੀਤਾ ਜਾਂਦਾ ਤੇ ਇਸ ਦੇ ਨਾਲ ਹੀ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾਂਦਾ ਐਸੇ ਮੌਕੇ ਇਹ ਕਿਹਾ ਗਿਆ ਕਿ ਜਿਸ ਤਰੀਕੇ ਨਾਲ ਇੱਕ ਦਰਖਤ ਜਾਂ ਇੱਕ ਪੌਦਾ ਜਿਹੜਾ ਹੈ ਇਹ ਇਨਸਾਨ ਦੇ ਜਨਮ ਤੋਂ ਲੈ ਕੇ ਉਸਦੇ ਮਰਨ ਤੱਕ ਕੰਮ ਆਉਂਦਾ ਹੈ ਤੇ ਇਸੇ ਲਈ ਹਰ ਇੱਕ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਰੁੱਖ ਲਗਾ ਕੇ ਇੱਕ ਪੌਦਾ ਲਗਾ ਕੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਉਣਾ ਚਾਹੀਦਾ ਹੈ ਤੇ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹ ਸੁਨੇਹਾ ਦੇਣਾ ਚਾਹੀਦਾ ਹੈ ਇੱਕ ਪੌਦਾ ਲਗਾ ਕੇ ਉਸ ਦੀ ਦੇਖਭਾਲ ਜ਼ਰੂਰ ਕੀਤੀ ਜਾਵੇ ਤਾਂ ਇਸੇ ਮੌਕੇ ਇਹ ਜਿਹੜੇ ਇੱਥੇ ਪਤਵੰਤੇ ਸੱਜਣ ਹਾਜ਼ਰ ਸਨ ਉਹਨਾਂ ਦਾ ਕਹਿਣਾ ਹੈ ਕਿ ਸਿਰਫ ਚਾਰ ਲੋਕਾਂ ਦੇ ਗਰੁੱਪ ਤੋਂ ਇਸ ਮੁਹਿੰਮ ਦੀ ਉਹਨਾਂ ਸ਼ੁਰੂਆਤ ਕੀਤੀ ਸੀ ਜਿਸ ਵਿੱਚ ਐਮ ਸੀ ਸਾਹਿਬ ਤੇ ਹੋਰ ਜਿਹੜੇ ਪਤਵੰਤੇ ਸੱਜਣ ਸ਼ਾਮਲ ਸਨ ਤੇ ਹੁਣ 50 ਲੋਕਾਂ ਦਾ ਗਰੁੱਪ ਹੋ ਗਿਆ ਹਰ ਐਤਵਾਰੀ ਨਾਲ ਵੱਲੋਂ ਪੌਦੇ ਲਗਾਉਣ ਦੇ ਉਪਰਾਲੇ ਵੀ ਕੀਤੇ ਜਾਂਦੇ ਨੇ ਤੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾਂਦਾ ਹੈ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਕਮਲਜੀਤ ਸਿੰਘ ਭੰਗੂ ਨੰਬਰਦਾਰ 4 ਬੋਰਡ ਨੰਬਰ 11 ਕੀ ਕਰਨਾ ਚਾਹੋਗੇ ਜੇ ਅਸੀਂ ਲਗਾਤਾ ਛੋੜੇ ਵੱਲੋਂ ਪੌਦੇ ਲਾਜਦੇ ਨੇ ਅਸੀਂ 14 ਜੁਲਾਈ ਨੂੰ ਅਰਥ ਦਿਵਸ ਬਣਾਇਆ ਸੀ ਜਿਹਦੇ ਨਾਲ ਉਹ ਦਿਨ ਅਸੀਂ ਪੌਦੇ ਲਾਉਣੀ ਸ਼ੁਰੂ ਕੀਤੇ ਸੀ ਟੀਮ ਵਾਰਡ ਨੰਬਰ 11 ਦੀ ਔਰ ਅਸੀਂ ਉਹ ਦਿਨ ਚਾਰ ਜਾਣਿਆਂ ਨੇ ਸ਼ੁਰੂ ਕੀਤਾ ਸੀਗਾ ਰਿੰਪੀ ਮਾਡਰਨ ਮੋਟਰ ਜੱਸਾ ਔਰ ਵਿਸਕੀ ਤੇ ਦਾਸ ਚਾਰਾਂ ਤੋਂ ਚੱਲਦੇ-ਚੱਲਦੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਵੱਡਾ ਕਾਫਲਾ ਬਣ ਗਿਆ ਅਸੀਂ ਲਗਭਗ 1600 ਦੇ ਲਗਭਗ ਪੌਦੇ ਲਾ ਦਿੱਤੇ ਆ ਕਿਹੜੇ-ਕਿਹੜੇ ਪੌਦੇ ਲਾਏ ਤੇ ਕਿਹੜੀ-ਕਿਹੜੀ ਜਗ੍ਹਾ ਕਿਵੇਂ ਚੁਆਇਸ ਕਰਦੇ ਹਾਂ ਕਿੱਥੇ ਲਾਉਂਦੇ ਹਾਂ ਹਾਂ ਜਿਹੜੇ ਪੌਦਿਆਂ ਦੀ ਗੱਲ ਕਰਦੇ ਹੋ ਅਸੀਂ ਪਹਿਲ ਨਿੰਮ ਨੂੰ ਦਿੰਨੇ ਆ ਨਿੰਮ ਟਾਲੀ ਫੇਰ ਫਾਈਕਸ ਫਾਈਕਸ ਵੀ ਲਾਇਆ ਅਰਜਨ ਔਰ ਜਿਹੜੀਆਂ ਇੱਕ ਦੋ ਹੋਰ ਵੈਰਾਈਟੀਆਂ ਹੈਗੀਆਂ ਤੇ ਉਹ ਲਾ ਰਹੇ ਆ ਔਰ ਜਿਹੜੀ ਜਗ੍ਹਾ ਦੀ ਗੱਲ ਕਰਦੇ ਆ ਜਿਵੇਂ ਵਾਰਡ ਨੰਬਰ 11 ਦੇ ਵਿੱਚ ਕਾਫੀ ਸਰਕਾਰੀ ਜਗ੍ਹਾ ਪਈ ਹੈ ਕੋਠੀਆਂ ਪੰਜਾਂ ਸਰਕਾਰੀ ਫਿਰਲੀ ਜੇ ਸੜਕਾਂ ਦੇ ਨਾਲ ਹੈਗਾ ਗਲੀਆਂ ਦੇ ਵਿੱਚ ਇੱਥੇ ਹੈਗੇ ਅਸੀਂ ਉੱਥੇ ਲਾਉਣੇ ਆ ਫਿਰ ਵਾਰਡ ਨੰਬਰ 11 ਤੋਂ ਸ਼ੁਰੂ ਕੀਤਾ ਸੀ ਜਿਵੇਂ ਜਿਵੇਂ ਸਾਡੇ ਨਾਲ ਸਹਿਯੋਗ ਮਿਲੀ ਜਾਂਦਾ ਹੁਣ ਜਿਵੇਂ ਅੱਜ ਅਸੀਂ ਵਾਰਡ ਨੰਬਰ 14 ਵਿਕੀ ਨੰਬਰ ਦਾਰਜੀ ਵਾਲੇ ਵਾਰਡ ਚ ਲਾ ਰਹੇ ਆ ਇਹ ਕਾਫੀ ਦਿਨਾਂ ਤੋਂ ਡਿਮਾਂਡ ਕਰ ਰਹੇ ਸੀ ਮੇਰੇ ਵੀ ਬਹੁਤ ਲਾਉਣੇ ਉੱਥੇ ਵੀ ਉੱਥੇ ਲਾਉ ਤੁਸੀਂ ਆਹ ਲਓ ਪੌਦਾ ਲਾ ਦਿੰਦੇ। ਫਸਟ ਦੇਖਦੇ ਕੀ ਕਰਦੇ ਕਈ ਮੈਂ ਫੋਟੋ ਖਰਾਬ ਪਾਣੀ ਪਾਉਂਦੇ ਕਰੀਏ ਬਸ ਜ਼ਿਆਦਾ ਜਾਂ ਹੋਰ ਵੱਖ-ਵੱਖਾ ਪਰਾਂ ਦੇ ਪੌਦੇ ਆ ਜਾਂਦੇ ਨਹੀਂ ਤੇ ਧਿਆਨ ਨਹੀਂ ਦਿੱਤਾ ਜਾਂਦਾ ਉਹਨਾਂ ਦੀ ਭਾਲ ਨਹੀਂ। ਬਿਲਕੁਲ ਸਹੀ ਗੱਲ ਹੈ ਜੀ। ਪੌਦਾ ਲਾਉਣਾ ਬਹੁਤ ਸੌਖਾ ਹੈ ਪਰ ਉਹਨੂੰ ਚਲਾਉਣਾ, ਉਹਨੂੰ ਪਾਲਣਾ ਉਹ ਬਹੁਤ ਔਖਾ ਕੰਮ ਹੈ। ਪਰ ਸਾਡੀ ਟੀਮ ਨੇ ਡੇਰ ਸਵਾਰ ਸਾਰਿਆਂ ਨੇ ਇਹ ਪਰਨ ਲਿਆ ਹੋਇਆ ਵੀ ਆਪਾਂ ਪੌਦਾ ਲਾਉਣ ਤੋਂ ਲੈ ਕੇ ਉਹਨੂੰ ਚੰਗੀ ਤਰ੍ਹਾਂ ਉਹਦੀ ਪਰਵਰਿਸ਼ ਕਰਨੀ ਹੈ। ਤੁਸੀਂ ਦੇਖ ਸਕਦੇ ਹੋ ਵੀ ਪਾਣੀ ਦੀਆਂ ਟੈਂਕੀਆਂ ਅਸੀਂ ਨਾਲ ਰੱਖੀਆਂ। ਹਫ਼ਤੇ 'ਚ ਇੱਕ ਦਿਨ ਅਸੀਂ ਪਾਣੀ ਤੇ ਲਾਉਣੀ ਹੈ। ਸਾਰੇ ਜਿੰਨੇ ਪੌਦੇ ਲਾਇਆ ਕਾਰਪੋਰੇਸ਼ਨ ਦੀ ਮਦਦ ਲੈ ਲਨੇ ਉਹ ਪਾਣੀ ਦੀ ਟੈਂਕੀ ਉਹ ਭੇਜ ਦਿੰਦੇ ਆ ਉਹ ਪਾ ਦਿੰਦੇ ਆ ਕਹਿੰਦਾ ਮਤਲਬ ਅਸੀਂ ਫੁੱਲ ਫਲੱਜ ਸਮਰਪਿਤ ਹੋਏ ਹੋਏ ਇਸ ਚੀਜ਼ ਨੂੰ ਔਰ ਕੱਲਾ ਹੀ ਨਹੀਂ ਹੈ ਪੌਦੇ ਲਾਉਣਾ ਨਾਲ ਅਸੀਂ ਜਿਹੜਾ ਹੈ ਕਿ ਪੁਰਾਣੇ ਟਰੀ ਗਾਰਡ ਹੈ ਜਿਹੜੇ ਦਰਖਤ ਫਸੇ ਹੋਏ ਆ ਉਹ ਵੀ ਕੱਟ ਕੇ ਅਸੀਂ ਉਹਨਾਂ ਨੂੰ ਕੱਢਦੇ ਆ ਨਾਲੇ ਤਾਂ ਦਰਖਤ ਨੂੰ ਆਜ਼ਾਦੀ ਮਿਲ ਜਾਂਦੀ ਠੀਕ ਗਾਰਡ ਤੋਂ ਔਰ ਦੂਜਾ ਜਿਹੜੇ ਟਰੀ ਗਾਰਡ ਹੈਗੇ ਉਹਨਾਂ ਨੂੰ ਅਸੀਂ ਰੀਯੂਜ਼ ਕਰ ਲੈਂਦੇ ਆ ਤੁਸੀਂ ਦੇਖ ਸਕਦੇ ਇੱਥੇ ਵੀ ਸਾਡੇ ਕੋਲ ਹੈਗੇ ਪੁਰਾਣੇ ਟਰੀ ਗਾਰਡ ਅਸੀਂ ਜਿਹੜਾ ਨਵਾਂ ਪੌਦਾ ਲਾਉਣੇ ਆ ਉਥੇ ਪੁਰਾਣਾ ਟਰੀ ਕਈ ਇਹ ਜਿਹੜੇ ਪੌਦੇ ਹੈਗੇ ਸਾਨੂੰ ਸਖਾਲੀ ਮਿਲ ਜਾਂਦੇ ਹੈਗੇ ਇਹਦਾ ਕੋਈ ਨਾ ਨਹੀਂ ਸਾਨੂੰ ਜਿਹੜੇ ਪੌਦੇ ਹੈਗੇ ਉਹ ਕਾਰਪੋਰੇਸ਼ਨ ਵੱਲੋਂ ਪਾਈਆ ਕਰਾਇਆ ਜਾਂਦੇ ਆ ਅਸੀਂ ਕਾਰਪੋਰੇਸ਼ਨ ਤੋਂ ਲੈ ਲਏ ਨੇ ਪੌਦੇ ਇਹ ਮੈਂ ਦੇਖਿਆ ਪੁਰਾਣੇ ਦਰਖਤ ਬਹੁਤ ਮੋਟੇ ਹੋ ਗਏ ਪਰ ਟਰੀ ਗਾਰਡ ਉਹਨਾਂ ਦੇ ਵਿੱਚ ਹੀ ਫਸੇ ਪਏ ਉਹਨਾਂ ਨੂੰ ਕਿਸੇ ਨੇ ਕੱਟਿਆ ਨਹੀਂ ਕਾਰਪੋਰੇਸ਼ਨ ਵੱਲੋਂ ਜਾਂ ਕਿਸੇ ਬਿਲਕੁਲ ਸਹੀ ਗੱਲ ਹੈ ਜੀ ਦੇਖੋ ਹੁਣ ਅਸੀਂ ਕਾਰਪੋਰੇਸ਼ਨ ਚ ਵਿਚਰਦੇ ਆ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ ਔਰ ਜਿੰਨੀ ਸਾਨੂੰ ਪਤਾ ਲੱਗਦਾ ਜਦੋਂ ਰਾਹ ਪਈ ਜਾਣੀਆਂ ਵਾਹ ਪਈ ਜਾਣੀਆਂ ਬਟਿੰਡਾ ਸ਼ਹਿਰ ਦੇ ਵਿੱਚ ਲਗਭਗ 2.5 ਤੋਂ 300 ਪਾਰਕ ਹੈ ਔਰ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਹੈਗੇ ਐ ਸਫਾਈ ਸੇਵਕ ਐ ਜਾਂ ਮਾਲੀ ਕਹਿ ਲੋ ਉਹ 50 ਤੋਂ 60 ਬੰਦੇ ਐ ਹੁਣ ਇੰਨੇ ਪਾਰਕ ਹੈਗੇ ਉਹ ਕਿਵੇਂ ਮੇਨਟੇਨ ਕਰਨਗੇ ਜਿਹੜੇ ਟਰੀ ਗਾਰਡਨ ਦੀ ਗੱਲ ਐ ਅਸੀਂ ਤਾਂ ਸਾਰੀ ਟੀਮ ਨੇ ਇਹ ਸਮਝਿਆ ਵੀ ਸ਼ਾਇਦ ਆਪਾਂ ਨੂੰ ਖੁਦ ਨੂੰ ਇਹ ਜ਼ਿੰਮੇਵਾਰੀ ਚੱਕਣੀ ਚਾਹੀਦੀ ਐ ਵੀ ਕੱਲਾ ਆਪਾਂ ਸਰਕਾਰ ਤੇ ਜਾਂ ਕਾਰਪੋਰੇਸ਼ਨ ਤੇ ਨਾ ਛੱਡੀਏ ਇਸ ਕਰਕੇ ਅਸੀਂ ਨਾਲ ਟਰੀ ਗਾਰਡਨ ਕਰਨੇ ਸ਼ੁਰੂ ਕਰਤੇ ਇੱਕ ਜਿਹੜੇ ਸੜਕਾਂ ਤੇ ਪੌਦੇ ਲੱਗੇਗੇ ਜਾਂ ਕਿਤੇ ਵੀ ਸ਼ਾਇਦ ਨੱਗੇ ਆ ਹੁਣ ਇਹਨੂੰ ਥੱਲੇ ਸਾਰਾ ਪੱਕਾ ਕਰ ਦਿੱਤਾ ਜਾਂਦਾ ਨਾ ਤਾਂ ਉਹਨੂੰ ਸਾਹ ਹੁੰਦਾ ਤੇ ਨਾ ਉਹਦੇ 'ਚ ਪਾਣੀ ਜਾਂਦਾ ਜੀ ਉਹਦੇ 'ਤੇ ਪਰ ਕੀ ਕਰੀਏ ਉਹਦੇ ਚ ਕਿਹਵਰ ਕੀ ਹੁੰਦਾ ਜੀ ਤੁਹਾਡਾ ਬਹੁਤ ਵਧੀਆ ਸਵਾਲ ਹੈਗਾ ਠੇਕੇਦਾਰ ਨੇ ਜਿਹੜਾ ਆਪਦੀ ਬੇਨਤੀ ਕਰਨੀ ਹੈ ਉਹਨੂੰ ਬੇਨਤੀ ਦੇ ਹਿਸਾਬ ਨਾਲ ਪੈਸੇ ਮਿਲਨੇ ਆ ਉਹਨੂੰ ਇਹ ਦੇ ਨਾਲ ਵੀ ਫਰਕ ਪੈਂਦਾ ਵੀ ਦਰਖਤ ਕਿੱਥੇ ਆ ਉਹਦੇ ਨਾਲ ਕਿੰਨੀ ਜਗ੍ਹਾ ਛੱਡਣੀ ਹੈ ਹਾਲਾਂਕਿ ਕੋਰਟ ਦੀਆਂ ਵੀ ਨਿਸ਼ਾ ਨਿਰਦੇਸ਼ ਹੈਗੇ ਆ ਵੀ 4/4 ਦਾ ਤੁਸੀਂ ਦਰਖਤ ਦੇ ਨਾਲ ਜਗ੍ਹਾ ਛੱਡਣੀ ਹੈ ਔਰ ਅਸੀਂ ਨਾਲ ਇਹ ਵੀ ਸ਼ੁਰੂ ਕੀਤਾ ਹੈ ਜਿਹੜੇ ਦਰਖਤ ਵੱਡੇ ਹੋ ਚੁੱਕੇ ਆ ਟੈਲਾਂ ਦੇ ਵਿੱਚ ਫਸ ਚੁੱਕੇ ਆ ਉਹਦਾ ਦਾਇਰਾ ਵਧਾਇਆ ਜਾਂਦਾ ਟੈਲਾਂ ਕੱਢ ਕੇ ਪੱਕਾ ਥਾਂ ਉਹਨੂੰ ਕੱਚਾ ਕਰਕੇ ਵੀ ਦਰਖਤ ਨੂੰ ਥਾਂ ਆਉਂਦਾ ਰਹੇ ਅਸੀਂ ਉਹ ਵੀ ਨਾਲ ਸ਼ੁਰੂ ਕੀਤਾ ਗਏ ਇੱਕ ਇਹ ਦੱਸੋ ਵੀ ਜਦੋਂ ਘਰਾਂ ਦੇ ਅੱਗੇ ਡਰਕ ਲੱਗਦਾ ਖਾਸ ਕਰਕੇ ਲੇਡੀਆਂ ਦੀ ਗੱਲ ਕੀਤੀ ਜਾਵੇ ਤਾਂ ਪੱਤਿਆਂ ਨੂੰ ਲੈ ਕੇ ਬੜੀਆਂ ਪਰੇਸ਼ਾਨ ਰਹਿੰਦੀਆਂ ਜਾਂ ਕਈ ਘਰਾਂ ਦੇ ਅੱਗੇ ਦਰਸਤੇ ਇਸ ਕਰਕੇ ਪੱਤੇ ਜਾਂਦੇ ਨੇ ਵੀ ਪੱਤੇ ਡਿੱਗਦੇ ਆ ਲੱਗਦਾ ਜੇ ਇਸ ਸਭ ਤੋਂ ਕੋਈ ਬਦਲਦੀ ਲੋੜ ਆ ਤਾਂ ਗੱਲ ਕੁਝ ਵੀ ਨਹੀਂ ਹੈ ਮਾਨਸਿਕਤਾ ਆਪਾਂ ਨਹੀਂ ਬਦਲ ਸਕਦੇ ਉਹ ਤਾਂ ਖੈਰ ਖੁਦ ਨੂੰ ਚਾਹੀਦਾ ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਕੁਦਰਤ ਦਾ ਇੱਕ ਨਿਯਮ ਹੈ ਜੇ ਪੁਰਾਣੇ ਪੱਤੇ ਝੜਨਗੇ ਤਾਂ ਨਵੇਂ ਫੇਰ ਹੀ ਆਉਣਗੇ ਪਰ ਸਾਲ ਦੇ ਵਿੱਚ ਪਰਾਣੇ ਪੱਤੇ ਮੇਰੇ ਖਿਆਲ ਤੇ ਮਹੀਨੇ ਤੋਂ 2 ਮਹੀਨੇ ਦੇ ਵਿੱਚ ਝੜਦੇ ਆ। ਉਦੋਂ ਬਾਅਦ ਨਾ ਪਹਿਲਾਂ ਝੜਦੇ ਨਾ ਪਿੱਛੇ ਝੜਦੇ ਆ। ਉਹਨਾਂ ਟਾਈਮ ਆਪਾਂ ਜੇ ਉਹਨੂੰ ਬਰਦਾਸ਼ਤ ਕਰ ਲਈ ਤਾਂ ਜਾਦੇ ਵਧੀਆ ਗੱਲ ਹੈ। ਔਰ ਦੂਜੀ ਗੱਲ, ਉਹੀ ਪੱਤਿਆਂ ਨੂੰ ਜੇ ਆਪਾਂ ਇਕੱਠੇ ਕਰਕੇ ਆਪਾਂ ਘਰੇ ਜਿਹੜੀਆਂ ਬਗੀਚੀਆਂ ਬਣੀਆਂ ਹੁੰਦੀਆਂ, ਗਮਲੇ ਹੁੰਦੇ ਆ ਆਪਾਂ ਉਹਨਾਂ 'ਚ ਰੇਹ ਦਾ ਵੀ ਕੰਮ ਲੈ ਸਕਦੇ ਆ। ਮੇਰਾ ਨਾਮ ਰੁਪਿੰਦਰਜੀਤ ਸਿੰਘ ਹੈ ਜੀ। ਕੀ ਕਹਿਣਾ ਚਾਹੁੰਗਾ ਤੁਸੀਂ ਲੰਬੇ ਸਮੇਂ ਤੋਂ ਜਿਹੜੇ ਪੌਦੇ ਲਾ ਰਹੇ ਹੋ ਸੇਵਾ ਕਰ। ਇਹ ਹੀ ਕਹਿਣਾ ਜੀ ਕਿ ਜਿਹੜਾ ਰੁੱਖ ਹੈ, ਇਹਦੀ ਇੱਕ ਆਮ ਆਦਮੀ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਇੰਨੀ ਮਹੱਤਤਾ ਹੈ ਕਿ ਉਹਦੇ ਜਨਮ ਤੋਂ ਲੈ ਕੇ ਮੌਤ ਤੱਕ ਮੌਤ ਤੋਂ ਬਾਅਦ ਵੀ ਇਹੀ ਕੰਮ ਆਉਂਦਾ ਹੈ ਜਨਮ ਵੇਲੇ ਨਿੰਮ ਦੇ ਪੱਤੇ ਬੰਨੇ ਜਾਂਦੇ ਆ ਉਸ ਕਮਰੇ ਦੇ ਵਿੱਚ ਆਪਣਾ ਇੱਕ ਕਲਚਰ ਹੈ ਵਿਰਾਸਤ ਹੈ ਕਾਰਨ ਇਹ ਹੁੰਦਾ ਹੈ ਕਿ ਨਿੰਮ ਦੇ ਪੱਤੇ ਬੰਨਦੇ ਆ ਕਿ ਉਹ ਨੂੰ ਇਨਫੈਕਸ਼ਨ ਨਹੀਂ ਹੋਣ ਦਿੰਦੇ ਉਹ ਜੇ ਕੋਈ ਬਾਹਰੋਂ ਬੰਦਾ ਆਉਂਦਾ ਇਨਫੈਕਸ਼ਨ ਲੈ ਕੇ ਆਉਂਦਾ ਉਹ ਇੱਕ ਪਿਉਰੀਫਾਇਰ ਹੈ ਉਸ ਤੋਂ ਬਾਅਦ ਜਿਵੇਂ ਜਿਵੇਂ ਬੰਦੇ ਦਾ ਜੀਵਨ ਚੱਲਦਾ ਕੋਈ ਆਪਣੇ ਘਰੇ ਫੰਕਸ਼ਨ ਹੁੰਦਾ ਦੇਖੋ ਕੇਲੇ ਦੇ ਪੱਤੇ ਰੱਖੇ ਜਾਂਦੇ ਆ ਅਲੱਗ-ਅਲੱਗ ਜਿਹੜੀਆਂ ਬੰਦੇ ਦੇ ਜੀਵਨ ਦੀਆਂ ਅਵਸਥਾਵਾਂ ਆਉਂਦੀਆਂ ਉਹਦੇ ਵਿੱਚ ਅਲੱਗ-ਅਲੱਗ ਜਿਵੇਂ ਵਿਆਹ ਤੋਂ ਬਾਅਦ ਸਾਡੇ ਪਿੰਡਾਂ ਦੇ ਵਿੱਚ ਸੱਭਿਆਚਾਰਕ ਉਹ ਝੰਡ ਦੇ ਦੁਆਲੇ ਆਪਣੇ ਘੇੜੇ ਦਿੰਦੇ ਆ ਜੀ ਇਸੇ ਤਰ੍ਹਾਂ ਹੀ ਉਹ ਰੁੱਖ ਤੋਂ ਬੰਦਾ ਛਾ ਲੈਂਦਾ ਖੇਤ ਦੇ ਵਿੱਚ ਕੰਮ ਕਰਦਾ ਟਾਲੀ ਥੱਲੇ ਬੈਠ ਗਿਆ ਦੋ ਘੜੀ ਦਮ ਲੈ ਲਿਆ ਇਸੇ ਤਰ੍ਹਾਂ ਫਰੂਟ ਦੇ ਟਰੀਜ਼ ਹੈ ਉਹਨਾਂ ਚੋਂ ਫਲ ਮਿਲ ਗਏ ਅਖੀਰ ਜਦੋਂ ਬੰਦੇ ਦਾ ਜੀਵਨ ਸਮਾਪਤ ਹੁੰਦਾ ਹੈ ਤੇ ਜਿਹੜਾ ਉਹਦੀ ਅੰਤਮ ਸੰਸਕਾਰ ਹੈ ਉਹਦੇ ਵਿੱਚ ਵੀ ਰੁੱਖ ਕੰਮ ਆਉਂਦਾ ਹੈ ਸੋ ਬੰਦੇ ਨੂੰ ਇਹ ਕਿਤੇ ਨਾ ਕਿਤੇ ਦਿਮਾਗ ਚੋਂ ਹੀ ਨਿਕਲ ਗਿਆ ਵੀ ਰੁੱਖ ਤੋਂ ਬਿਨਾ ਜੀਵਨ ਸੰਭਵ ਹੋ ਜੂਗਾ ਜਾਂ ਉਹ ਉਹਨਾਂ ਨੂੰ ਦਰਖਤਾਂ ਨੂੰ ਅੰਨੇਵਾ ਕੱਟਦਾ ਪਰ ਕੁਦਰਤ ਨੇ ਜਿਹੜੀ ਕਰੋਪੀ ਕੀਤੀ ਆਪਣਾ ਰੂਪ ਦਿਖਾਇਆ ਗਰਮੀ ਹੋਈ ਲੋਕਾਂ ਨੂੰ ਕੁਝ ਸਮਝ ਆਈ ਹੈ ਕਿ ਦਰਖਤ ਲਾਓ ਦਰਖਤਾਂ ਦੇ ਨਾਲ ਹੀ ਜੀਵਨ ਹੈ ਅਸੀਂ ਸਾਰੇ ਹਮਖਿਆਲੀ ਬੰਦੇ ਦੋਸਤ ਮਿੱਤਰ ਇਕੱਠੇ ਹੋ ਕੇ ਉਪਰਾਲਾ ਸ਼ੁਰੂ ਕੀਤਾ ਚਾਰ ਬੰਦਿਆਂ ਤੋਂ ਸ਼ੁਰੂ ਕੀਤਾ ਸੀ ਐਮਸੀ ਸਾਹਿਬ ਸੀ ਮੈਂ ਸੀ ਜੱਸਾ ਸੀ ਮਰ ਦਿੱਤੀ ਉਸ ਤੋਂ ਬਾਅਦ ਦੋਸਤਾਂ ਮਿੱਤਰਾਂ ਨਾਲ ਰਲ ਕੇ ਹੁਣ ਅਸੀਂ ਤਕਰੀਬਨ 50 ਬੰਦਿਆਂ ਦਾ ਗਰੁੱਪ ਹੋ ਗਿਆ ਹਰ ਐਤਵਾਰ ਨੂੰ ਤਕਰੀਬਨ ਅਸੀਂ 30-35 ਜਣੇ ਹੋ ਜਾਂਦੇ ਵਿੱਚੋਂ ਕਈ ਬੰਦਿਆਂ ਨੂੰ ਕੋਈ ਰਜੇਵੇਂ ਹੁੰਦੇ ਆ ਤਾਂ ਉਹ ਇਧਰ ਉਧਰ ਚਲੇ ਜਾਂਦੇ ਆ ਅੱਜ ਜਿਵੇਂ ਹੁਣ ਦੋ ਵਾਰਡਾਂ ਦੇ ਐਮਸੀ ਪੰਗੂ ਸਾਹਿਬ ਇਧਰ ਨੰਬਰਦਾਰ ਜੀ ਸੋ ਇਹ ਹੈ ਕਿ ਸਹਿਯੋਗ ਬਹੁਤ ਹੈ ਲੋਕਾਂ ਦਾ ਅਵੇਅਰਨੈਸ ਆ ਗਈ ਪਰ ਪਹਿਲਾਂ ਵੀ ਇਹੀ ਸੁਨੇਹਾ ਦਿੱਤਾ ਹੈ ਵੀ ਇੱਕ ਆਦਮੀ ਇੱਕ ਰੁੱਖ ਜ਼ਰੂਰ ਲਾਵੇ ਇੱਕ ਰੁੱਖ ਇੱਕ ਆਦਮੀ ਲਾ ਲੇ ਤਾਂ ਆਪਣਾ ਜਿਹੜੀ ਸ਼ਹਿਰ ਸਟੇਟਾ ਦੇਸ਼ ਇਹ ਪੂਰਾ ਹਰਿਆ ਭਰਿਆ ਹੋ ਜੂ। ਬਸ ਐ ਹੀ ਕਹਿੰਦਾ। ਆਮ ਲੋਕਾ ਜਿਹੜੇ ਉਹ ਕਹਿੰਦੇ ਵੀ ਸਾਨੂੰ ਛਾਂ ਹੋਵੇ, ਕੱਡੀ ਮੇਰੀ ਛਾਂਵੇਂ ਖੜੇ। ਪਰ ਦਰਖਤ ਮੇਰੇ ਬਾਰ ਮੂਰੇ ਨਾ ਹੋਵੇ ਕਿਉਂਕਿ ਮੇਰੀ ਕੋਠੀ ਲੁਗਦੀਆ, ਮੇਰੀ ਦੁਕਾਨ ਲੁਗਦੀ। ਨਹੀਂ ਨਹੀਂ ਦਰਖਤ ਤੋਂ ਬਿਨਾ, ਪੇੜ ਤੋਂ ਬਿਨਾ, ਰੁੱਖ ਤੋਂ ਬਿਨਾ ਤਾਂ ਜੀਵਨ ਹੀ ਸੰਭਵ ਨਹੀਂ ਹੈ। ਮੈਂ ਪਹਿਲਾਂ ਦੱਸ ਚੁੱਕਿਆ ਵੀ ਜਨਮ ਤੋਂ ਲੈ ਕੇ ਮੌਤ ਤੱਕ ਮਨੁੱਖ ਦੇ ਨਾਲ ਚੱਲਦਾ ਹੈ ਜੀ ਰੁੱਖ। ਸੋ ਇਹ ਤਾਂ ਸੌੜੀ ਸੋਚ ਹੈ। ਦਰਖਤ ਲਾਓ, ਤੁਸੀਂ ਪੌਦਾ ਲਾਉਂਗੇ। ਉਹ ਪੌਦਾ ਜਦੋਂ ਨਵੇਂ ਆਕਰੋਮਬਲਾਂ ਕੱਢਦਾ ਤੁਸੀਂ ਜਿਵੇਂ ਤੁਹਾਡਾ ਬੱਚਾ ਜਵਾਨ ਹੁੰਦਾ ਉਵੇਂ ਤੁਹਾਨੂੰ ਉਹਨੂੰ ਦੇਖ ਕੇ ਖੁਸ਼ੀ ਹੋਊਗੀ ਇਹ ਸਾਡਾ ਤਜਰਬਾ ਹੈ ਅਸੀਂ ਸਾਰੇ ਗਰੁੱਪ ਨੇ ਤਕਰੀਬਨ ਹੁਣ ਤੱਕ 15-1600 ਦਰਖਤ ਨਵਾਂ ਲਾਤਾ ਔਰ ਅਸੀਂ ਜਦੋਂ ਰਾਹ ਜਾਂਦੇ ਨੰਗਦੇ ਆ ਦੇਖਦੇ ਆ ਬੜੀ ਖੁਸ਼ੀ ਹੁੰਦੀ ਹੈ ਮਨ ਨੂੰ ਕਿ ਅਸੀਂ ਜਿਹੜੇ ਹੱਥਾਂ ਨਾਲ ਬੂਟੇ ਲਾਏ ਸੀ ਅੱਜ ਉਹ ਵੱਧ ਫੁੱਲ ਰਹੇ ਆ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਹਰੇਕ ਆਦਮੀ ਤਜਰਬੇ ਦੇ ਤੌਰ ਤੇ ਇੱਕ ਰੁੱਖ ਲਾਵੇ ਉਸ ਤੋਂ ਬਾਅਦ ਉਹ ਰੁੱਖ ਦਾ ਵਾਧਾ ਦੇਖੇ ਉਸ ਤੋਂ ਬਾਅਦ ਜਿਹੜੀ ਉਹਨੂੰ ਖੁਸ਼ੀ ਮਹਿਸੂਸ ਹੋਊਗੀ ਉਹ ਖੁਸ਼ੀ ਅਨਮੋ ਇਹ ਤਜਰਬਾ ਕਰਕੇ ਦੇਖੋ ਸਾਡਾ ਤਜਰਬਾ ਹੈ ਤੁਸੀਂ ਵੀ ਸ਼ੇਅਰ ਕਰੋ ਔਰ ਇਹਦੇ ਨਾਲ ਸਾਰੇ ਸ਼ਹਿਰ ਦਾ ਵਾਤਾਵਰਨ ਦਾ ਸੁਧਾਰ ਹੋਊਗਾ। ਮੈਂ ਕਮਰਪੀਪ ਸਿੰਘ ਜੀ ਕੀ ਕਹਿਣੇ ਜਾਵਾਂਗੇ ਜਮੇ ਲੰਮੇ ਸਮੇਂ ਤੋਂ ਜਿਹੜੇ ਬੂਟਿਆਂ ਦੀ ਸੇਵਾ ਕਰੀ ਜਾਂਦੀ ਹੈ ਆਮ ਲੋਕਾਂ ਦੇ ਖੇਤਾਂ ਜੋ ਵੀ ਪੱਟੀ ਜਾਂਦੇ ਸੀ ਪਰ ਇਹ ਸੰਸਥਾ ਵੱਲੋਂ ਲਗਾਤਾਰ ਵੱਡੀ ਗਿਣਤੀ ਵਿੱਚ ਬੂਟੇ ਲਾਏ ਗਏ। ਇਹਦਾ ਕਾਰਨ ਇਹ ਹੈ ਜੀ ਭੂਸਫਾਰ ਹੋਇਆ ਹੋਇਆ ਹੈ। ਚੰਗੇ ਕੰਮ ਵਾਸਤੇ। ਬੜੇ ਭੂਸਫਾਰ ਹੁੰਦੇ ਆ ਪੋਲਿਟਿਸ਼ਨਾਂ ਦੇ ਅਫਸਰਾਂ ਦੇ ਦੂਜੇ 네ਗੇਟਿਵ ਵਾਲੇ ਪਾਸੇ ਹੁੰਦੇ ਆ। ਆਪ ਦੇ ਕੰਮ ਛੱਡ ਕੇ ਜਿਹਦੇ ਵਿੱਚੋਂ ਕਮਾਈ ਹੋਣੀ ਹੈ ਉੱਥੇ ਨੁਕਸਾਨ ਹੋ ਰਿਹਾ ਹੈ ਮੈਂ ਇਹੀ ਕਹਣਾ ਚਾਹੁੰਦਾ ਵੀ ਇੱਕ ਦਰਖਤ ਜਿਹੜਾ ਹੈ 8 ਬੰਦਿਆਂ ਨੂੰ ਆਕਸੀਜਨ ਸਪਲਾਈ ਕਰਦਾ ਹੈ ਪਿੰਡਾਂ ਦਾ ਖਤਮ ਹੀ ਹੋ ਗਏ ਸ਼ਹਿਰਾਂ ਚ ਜਿਹੜੇ ਆਪਣੀ 8 ਲੱਖ ਦੀ ਬਾਦੀ ਹੈ ਤੇ 2 ਲੱਖ ਦਰਖਤ ਚਾਹੀਦੇ ਫੁੱਲ ਫਲ ਦੇ ਦਰਖਤ ਬੰਦੇ ਉਹਦੀ ਗੱਲ ਕਰ ਰਹੇ ਨਾ ਕਿ ਛੋਟੇ ਪੌਦੇ ਦੀ ਔਰ ਜਿਹੜਾ ਇਹਨਾਂ ਨੇ ਕੰਮ ਕਰਦਾ ਹੈ ਤਾਂ ਇਹਨਾਂ ਨੇ ਇਕੱਲਾ ਦਰਖਤ ਲਾਉਣਾ ਸੁੱਖ ਹੈ ਉਹਨੂੰ ਸਵਾਲ ਨਾ ਬੜਾ ਔਖਾ ਹੈ ਇਹਨਾਂ ਨੇ ਕੀ ਕੀਤਾ ਜਿਹੜੇ ਦਰਖਤ ਵਿੱਚ ਦੇ ਸਖੰਜੇ ਗੱッセ ਵੇਸੀ ਉਹ ਖੁੱਲੇ ਇਹਨਾਂ ਕੋਲ ਇਹਨੇ ਇੰਪਲੀਮੈਂਟਾ ਮਿਲਦਾ ਡ ਬੈਟਰੀਆਂ ਤੇ ਚੱਲਣ ਵਾਲੇ ਕਟਰ ਫਿਰ ਉਹ ਜਿਹੜੇ ਕੀ ਕਹਿੰਦੇ ਹੁੰਦੇ ਆਪਾਂ ਨੂੰ ਹਿਲਟੀਆਂ ਸੜਕ ਦੀ ਕੜਾ ਤੋੜਨ ਵਾਲੀਆਂ ਉਹਨੂੰ ਬਸ ਸਰਸੇ ਦਾ ਬਾਬਾ ਵੀ ਲਾਦਾ ਅੱਜ 5 ਲੱਖ ਬੁੱਟਾ ਬੁੱਢਾ ਕਿਨੇ ਚੱਲੇ ਆ 5 ਇਹ ਡਰਾਮੇ ਨਹੀਂ ਆਂਦੇ ਇਹ ਡਰਾਮੇ ਵਾਲਾ ਬੰਦਾ ਇਹਨੂੰ ਕੋਈ ਵੀ ਨਹੀਂ ਜਿਉਂ ਸਵੇਰ ਦੇ ਨਿਕਲਦੇ ਆ ਭੁੱਖੇ ਤੇ ਆਏ ਹੁੰਦਾ ਇਹਨਾਂ ਦੇ ਮਤਲਬ ਲੋਕ ਮਗਰ ਕਹਿੰਦੇ ਸੇਵਾ ਦੱਸੂਗੀ ਇਹ ਦੇਖਿਆ ਜਾਵੇ ਡੋਨੇਟਰ ਵੀ ਨਾਲ ਪਾਣੀ ਵਾਲੀਆਂ ਟੈਂਕੀਆਂ ਵੀ ਤੇ ਹੋਰ ਵੀ ਬਹੁਤ ਇਹ ਤਾਂ ਜੀ ਫੌਜ ਤੋਂ ਵੀ ਫੌਜੀ ਤਨਖਾਹ ਲੈ ਕੇ ਕੰਮ ਕਰਦੀ ਆ ਇਹ ਤਾਂ ਫੌਜ ਤੋਂ ਵੀ ਉੱਤੋਂ ਦੀ ਜੇ ਆਪਾਂ ਕਹੀਏ ਨਾ ਦੇਖਦੀ ਸੰਭਾਲ ਅੰਦਰਲੀ ਸੰਭਾਲ ਦੇਖਦੀ ਜਰੂਰੀ ਹੈ ਬਾਟਰਾਂ ਦੇ ਤਾਂ ਸਾਰੇ ਕੋਈ ਹੁੰਦੀ ਹੈ ਅੰਦਰੋਂ ਦਾ ਬੰਦਾ ਮੁੱਲ ਤਾਂ ਬੇੜਾ ਕਰ ਕੋਈ ਜਾਂਦਾ ਆਮ ਤੇ ਦੇਖਿਆ ਜਾਵੇ ਤਾਂ ਕਹਿੰਦੇ ਵੀ ਮਰੇ ਕੋਠੀ ਮੂਰੇ ਨਾਲ ਰੱਖਤਾ ਹੋਇਆ ਕਿਉਂਕਿ ਇੱਕ ਭਗ ਦੇ ਕੋਠੀ ਜਾਂ ਸ਼ੋਰੂਮ ਲੁਕਦਾ ਤੇ ਉਹ ਵਿੱਚ ਮੇਰੀ ਘੱਟੀ ਹੈ ਉਹ ਸ਼ਾਮੇ ਖੜੀ ਹੋਵੇ ਬੋਲੋ ਅਹੀਂ ਤੇ ਪਤਾ ਜੀ ਹੁਣ ਸਾਡਾ ਮਕਾਨ ਮੇਨ ਰੋਡ ਤੇ ਵਿਸ਼ਾਲ ਮਹਿਕਾ ਵੱਡੇ ਸਾਹਮਣੇ ਮੈਂ ਇੱਕ ਨਿੰਮ ਲਈ ਸੀ ਪਟਕੇ ਉਥੇ ਉਹਦੇ ਥੱਲੇ 40 50 ਬੰਦੇ ਬੈਠਦੇ ਰੋਜ਼ ਇੱਕ ਫਾਇਦਾ ਤੁਸੀਂ ਕਦੇ ਵੀ ਨਗ ਦੇ ਦੇਖੋਗੇ ਔਰ ਮੈਨੂੰ ਵੀ ਬੜਾ ਸ਼ੌਕ ਹੈ ਸਾਡੀ ਇੱਥੇ ਜਮੀਨ ਨੂੰ ਮੈਂ ਚਲੋ ਆਪਾਂ ਦੀ ਗੱਲ ਕਰ ਲੈਂਦਾ ਫੁੱਲੋਂ ਮਿੱਟੀ ਮੇਰੇ ਸਾਡੇ ਕੋਲ ਟਿੱਬੇ ਪਈ ਸੀ ਬਹੁਤ ਉੱਚੇ ਟਿੱਬੇ ਬਟਡੇ ਸੀ ਪਈ ਗੈਰੀ ਬੁੱਟ ਵਾਲੇ ਪਾਸੇ ਲੈ ਕੇ ਅਸੀਂ ਹੋਰ ਟਿੱਬੇ ਲੈ ਲਏ ਤੇ ਮੇਰੇ ਮਗਰ ਲੋਕ ਪੈ ਗਿਆ ਮਾਹਰਤਮਾਲਾ ਬਣ ਰਹੀ ਹੈ ਕਹਿੰਦੇ ਜੀ ਮਿੱਟੀ ਜਗਾ ਦਿਓ ਟੋਡਾ ਜਿਹੜਾ 15 ਏਕੜ ਦਾ ਕਿਲੇਤੀ ਦਿਓ ਮੈਂ ਕਿਹਾ ਮੈਨੂੰ ਇੱਕ ਬੱਠਲ ਮਿੱਟੀ ਦਾ ਪੈਦਾ ਕਰਕੇ ਦਿਖਾਓ ਸਾਡਾ ਉੱਥੇ 8.5 ਲੱਖ ਰੁਪਇਆ ਲੈਵਲਿੰਗ ਤੇ ਲਗਾ ਟਿੱਬੇ ਨੂੰ ਅਸੀਂ 20 ਫੁੱਟ ਚਾ ਲੈਵਲ ਕਰਕੇ 1600 ਏਕੜ ਲਾਈਆਂ ਉੱਥੇ ਮੈਂ ਜਿਹੜੇ ਕਿ ਇੱਕ ਔਰ ਇੱਕ ਵਾਰੀ ਇਹਦੀ ਖਰਚ ਕਰਦਾ ਕਮਲੇ ਹੋ ਕੇ ਤੇ ਗਾਂ ਦਾ ਦੇਖੋ ਕੱਲ ਨੂੰ ਪਰ ਜਿਹੜਾ ਰੋਖੇ ਨਹੀਂ ਇਹ ਧੋਖਾ ਨਹੀਂ